ਲੋ ਵੀ ਭਰਾਵੋ, ਮੇਰੇ ਪਿੰਡ ਕੁੰਭੜਵਾਲ ਦੇ ਵਿੱਚ ਇੱਕ ਮੱਝ ਵਿਕਾਊ ਆ। ਧੰਦੀਵਾਲ ਵਾਲੀ ਸੜਕ ਦੇ ਬਿਲਕੁਲ ਸਾਹਮਣੇ ਆ ਕੋਠੀ ਆ, ਘਰੇਲੂ ਮੱਝ ਆ। ਤੇ ਜਿਨ੍ਹਾਂ ਨੇ ਵੀ ਲੈਣੀ ਆ ਮੱਝ, ਤੀਜੇ ਸੂਏ ਚ?
ਹਾਂਜੀ ਹਾਂ।
ਤੀਜੇ ਸੂਏ ਹੁਣ ਹੋਈ ਹੈ ਕਿ ਜਾਂ ਸੂਗੀ?
ਸੂਣਾ ਜੀ।
ਤੀਜੇ ਸੂਏ ਮੱਝ ਨੇ ਸੂਣਾ ਹੈਗਾ। ਤੇ ਦੂਜੇ ਸੂਏ ਮੱਝ ਨੇ ਕਿੰਨਾ ਦੁੱਧ ਕੱਢਿਆ ਹੈਗਾ?
ਬਾਰਾਂ ਤੇ ਤੇਰਾਂ ਲੀਟਰ ਘਾਟ ਆ ਜੀ ਇਹਦਾ।
ਬਾਰਾਂ ਤੇਰਾਂ ਲੀਟਰ ਰਿਕਾਰਡ ਆ, ਤੁਸੀਂ ਆਪਦੇ ਹੱਥੀਂ ਚੋਇਆ ਹੋਇਆ ਠੀਕ ਆ।
ਹਾਂ ਚੋਇਆ ਜੀ ਘਰੇ ਆਪਦੇ। ਘਰ ਦੀ ਮੈਂਸ ਹੈ ਜੀ ਆਪਣੀ।
ਘਰ ਦੀ ਮੈਂਸ ਆ?
ਹਾਂਜੀ ਹਾਂ।
ਘਰ ਦੀ ਪਾਲੀ ਹੋਈ ਮੈਂਸ ਆ। ਆ ਸਿੰਗਾਂ ਸੁੰਗਾਂ ਦੀ ਵੀ ਚੈੱਕ ਕਰ ਲਓ, ਥਣਾ ਥੁਣਾ ਦੀ ਐਨ ਪੂਰੀ ਵਧੀਆ ਪਈ ਆ। ਤੇ ਜਿੰਨੇ ਵੀ ਲੈਣੀ ਆ ਮੱਝ, ਚਾਚਾ ਹੁਣ ਰੇਟ ਦੱਸ ਦੇ।
ਇੱਕ ਲੱਖ ਤੀਹ ਆ ਜੀ।
ਇੱਕ ਲੱਖ ਤੀਹ ਹਜ਼ਾਰ ਰੁਪਇਆ, ਪੰਜ ਹਜ਼ਾਰ ਰੁਪਇਆ ਦਾ ਤਾਂ ਮੈਂ ਮਾਨਤਾਨ ਕਰ ਦੇਣਾ, ਇੱਕ ਲੱਖ ਪੱਚੀ ਹਜ਼ਾਰ ਦੇ ਵਿੱਚ ਇਹ ਮੱਝ ਬਣ ਜੂਗੀ। ਤੇ ਬਾਕੀ ਚਾਚਾ ਜੀ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਹੈਗਾ। ਤੇ ਇਹ ਜਿਹੜੇ ਕੋਠੀ ਆ ਧੰਦੀ ਵਾਲਾ ਸੜਕ ਤੇ ਵਾਟਰ ਕੂਲਰ ਲੱਗਿਆ ਹੋਇਆ, ਉਹਦੇ ਸਾਹਮਣੇ ਬਿਲਕੁਲ ਕੋਠੀ ਆ, ਉਹ ਘਰੇ ਆ ਮੱਝ ਵਿਕਾਊ ਆ। ਤੇ ਨੰਬਰ ਟਾਈਟਲ 'ਚ ਤਾਂ ਇੱਕ ਲੱਖ ਪੱਚੀ ਹਜ਼ਾਰ ਦੇ ਵਿੱਚ ਇਹ ਤੁਹਾਨੂੰ ਮੱਝ ਬਣ ਜੂ। ਮੌਕੇ ਤੇ ਮਾਨਤਾਨ ਹੋ ਜੂ?
ਹਾਂ, ਥੋੜਾ ਮੋਟਾ ਹੀ ਹੋ ਜੀ ਹੁਣ।
ਥੋੜਾ ਬਹੁਤਾ ਮੌਕੇ ਤੇ ਮਾਨਤਾਨ ਹੋ ਜੂਗਾ, ਤਾਂ ਕਰ ਲਿਓ ਸੰਪਰਕ।